ਬੁੱਢੇ ਦਰਿਆ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਇਹ ਜੋ ਦੂਸਰੇ ਪੜਾਅ 'ਚ ਕਾਰ ਸੇਵਾ ਦੇ ਕਾਰਜ 22 ਦਸੰਬਰ ਤੋਂ ਲਗਾਤਾਰ ਚੱਲ ਰਿਹਾ ਜੀ। ਇਹ ਜੋ ਸ਼ਹਿਰ ਦਾ ਮਿਊਂਸੀਪਲ ਦਾ ਅਨਟਰੀਟਡ ਪਾਣੀ ਜੋ ਸਿੱਧਾ ਬੁੱਢੇ ਦਰਿਆ 'ਚ ਪੈ ਰਿਹਾ, ਲਗਭਗ 60-65 MLD ਪਾਣੀ ਜੋ ਅਧਿਕਾਰੀ ਦੱਸ ਰਹੇ ਆ ਜੀ, ਉਹ ਸਿੱਧਾ ਬੁੱਢੇ ਦਰਿਆ 'ਚ ਪੈ ਰਿਹਾ। ਉਸ ਨੂੰ ਟਰੀਟਮੈਂਟ ਪਲਾਂਟ ਤੱਕ ਪਹੁੰਚਾਉਣ ਲਈ ਇਹ ਜੋ ਕਾਰ ਸੇਵਾ ਦੇ ਕਾਰਜ ਇਹ ਦੂਸਰੇ ਪੜਾਅ ਵਿੱਚ ਚੱਲ ਰਹੇ ਆ ਜੀ। ਤੇ ਬੁੱਢਾ ਦਰਿਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਗੁਰਦੁਆਰਾ ਗਊ ਘਾਟ, ਜਿੱਦਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਆ, ਇਦਾਂ ਹੀ ਇਹ ਬੁੱਢੇ ਦਰਿਆ ਦੇ ਕੰਢੇ ਤੇ ਗੁਰਦੁਆਰਾ ਸ਼੍ਰੀ ਗਊ ਘਾਟ ਆ ਜੀ, ਜਿਸ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਜੋ ਸੰਤ ਸੀਚੇਵਾਲ ਨੇ ਸੰਗਤਾਂ ਦੇ ਸਹਿਯੋਗ ਨਾਲ ਇਹ ਕਾਰ ਸੇਵਾ ਦੇ ਕਾਰਜ ਸ਼ੁਰੂ ਕੀਤੇ ਆ ਜੀ, ਲਗਾਤਾਰ ਚੱਲ ਰਹੇ ਆ। ਅਸੀਂ ਆਸ ਕਰਦੇ ਹਾਂ ਇਹ ਬੁੱਢਾ ਦਰਿਆ ਜਲਦ ਤੋਂ ਜਲਦ ਪ੍ਰਦੂਸ਼ਣ ਮੁਕਤ ਵਗੇ।